ਜਿਹਨੂੰ ਗੁਰਬਾਣੀ ਸੰਤ ਕਹਿੰਦੀ ਹੈ ਨਾ, ਧੰਨ ਧੰਨ ਬਾਬਾ ਨੰਦ ਸਿੰਘ ਜੀ ਉਹ ਸੰਤ ਹੈ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਜਿਨ੍ਹਾਂ ਸਾਸ ਗਿਰਾਸ ਨਾ ਵਿਸਰੈ, ਹਰ ਨਾਮਾ ਮਨ ਮੰਤ। ਧੰਨ ਸੇ ਸੇਈ ਨਾਨਕਾ, ਬੋਲੋ ਸਾਰੇ, ਪੂਰਨ ਸੋਈ ਸੰਤ। ਉਹ ਪੂਰਨ ਸੰਤ। ਆਪਾਂ ਸੰਤ ਲਿਖੀਏ ਨਾ, ਸੱਸੇ ਨੂੰ ਉੱਪਰ ਟਿੱਪੀ ਤੇ ਤੱਤਾ। ਸੱਸੇ ਦਾ ਮਤਲਬ ਸਿਮਰਨ, ਨੰਨੇ ਦੀ ਆਵਾਜ਼ ਦਿੰਦੀ ਹੈ ਨਿਮਰਤਾ, ਤੇ ਤੱਤਾ ਕਹਿੰਦਾ ਤਿਆਗ। ਇਹ ਵੀ ਸੰਤ ਦੀ ਪਰਿਭਾਸ਼ਾ ਹੈ। ਤੇ ਮਹਾਂਪੁਰਖ ਸਾਰੀ ਜ਼ਿੰਦਗੀ ਜਿਨ੍ਹਾਂ ਨੇ ਗੁਰੂ ਗੁਰੂ ਜਪਿਆ, ਤੇ ਮਹਾਰਾਜ ਕਹਿੰਦੇ, ਜਿਨ ਹਰ ਜਪਿਆ ਸੇ ਹਰ ਹੋਏ।